ਅੱਜ ਅਸੀਂ ਗੱਲ ਕਰਾਂਗੇ Pregnancy ਡਾਈਟਸ ਦੀ। ਜਿਹੜੀ ਔਰਤ ਪ੍ਰੈਗਨੈਂਟ ਹੈ, ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਹੈਲਦੀ ਫੂਡਸ ਖਾਏ। ਬਾਜ਼ਾਰ ਦਾ ਖਾਣਾ ਬਿਲਕੁਲ ਨਹੀਂ ਖਾਣਾ, ਕਿਉਂਕਿ ਉਹ ਡਾਈਜੈਸ਼ਨ 'ਚ ਮੁਸ਼ਕਿਲ ਕਰਦਾ ਹੈ ਤੇ ਉਹ ਬੱਚੇ ਵਾਸਤੇ ਨੁਕਸਾਨਦੇਹ ਹੈ। ਕੋਸ਼ਿਸ਼ ਕਰੋ ਘਰ ਦੇ ਬਣੇ ਹੈਲਦੀ ਸਬਜ਼ੀਆਂ ਖਾਓ, ਫਰੂਟਸ ਖਾਓ, ਸਾਫ਼ ਕਰਕੇ ਅੱਛੀ ਤਰ੍ਹਾਂ ਧੋ ਕੇ ਖਾਓ, ਬੋਇਲਡ ਪਾਣੀ ਪੀਓ, ਧਿਆਨ ਰੱਖੋ ਆਪਣੀ ਸਿਹਤ ਦਾ, ਕਿਉਂਕਿ ਇਮਿਊਨਿਟੀ ਇਸ ਟਾਈਮ ਤੇ ਬਹੁਤ ਵੀਕ ਹੋ ਜਾਂਦੀ ਹੈ ਤੇ ਸਾਨੂੰ ਕੁਝ ਨਿਊਟ੍ਰੀਐਂਟਸ ਦਾ ਧਿਆਨ ਰੱਖਣਾ ਪੈਂਦਾ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਡਾਈਟ ਦੇ ਵਿੱਚ ਅਸੀਂ ਪ੍ਰੋਟੀਨ ਜ਼ਰੂਰ ਇਨਕਲੂਡ ਕਰੀਏ। ਅਗਰ ਤੁਸੀਂ ਪ੍ਰੈਗਨੈਂਟ ਹੋ ਤਾਂ ਕੋਸ਼ਿਸ਼ ਕਰੋ ਪ੍ਰੋਟੀਨ ਰਿਚ ਡਾਈਟ ਜ਼ਰੂਰ ਲਓ। ਪ੍ਰੋਟੀਨ ਦੇ ਵਿੱਚ ਤੁਸੀਂ ਐਡ ਕਰਨ ਵਾਸਤੇ ਨਾਨ ਵੈਜੀਟੇਰੀਅਨ ਸੋਰਸਸ ਹੈ ਪ੍ਰੋਟੀਨਸ ਦੇ, ਜਿਵੇਂ ਤੁਸੀਂ ਐਗ ਲੈ ਸਕਦੇ ਹੋ, ਫਿਸ਼ ਲੈ ਸਕਦੇ ਹੋ, ਚਿਕਨ ਬ੍ਰੈਸਟ ਲੈ ਸਕਦੇ ਹੋ। ਅਗਰ ਤੁਸੀਂ ਵੈਜੀਟੇਰੀਅਨ ਹੋ ਤੇ ਤੁਸੀਂ ਦਾਲਾਂ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ, ਪਨੀਰ ਐਡ ਕਰ ਸਕਦੇ ਹੋ, ਟੋਫੂ ਐਡ ਕਰ ਸਕਦੇ ਹੋ। Vitamin D rich foods add ਕਰੋ, ਜਿਹੜੇ ਬੋਨਸ ਨੂੰ ਬੱਚੇ ਦੀ ਸਟਰੈਂਥਨ ਕਰਨ ਵਾਸਤੇ ਹੈਲਪ ਕਰੇਗਾ। ਇਹਦੇ 'ਚ ਅਸੀਂ ਗੱਲ ਕਰੀਏ ਤੇ ਇਹਦੇ 'ਚ ਫੈਟੀ ਫਿਸ਼ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਔਰੇਂਜਸ ਲੈ ਸਕਦੇ ਹੋ, ਕੇਲ ਲੈ ਸਕਦੇ ਹੋ, green leafy vegetables add ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਕੋਸ਼ਿਸ਼ ਕਰੋ ਆਪਣੀ ਡਾਈਟ ਦੇ ਵਿੱਚ ਫੋਲੇਟ ਤੇ ਫੋਲਿਕ ਐਸਿਡ ਰਿਚ ਫੂਡਸ ਲਓ, ਜਿਹੜੇ ਕਿ ਬੱਚੇ ਦੀ ਬ੍ਰੇਨ ਤੇ ਸਪਾਈਨਲ ਕਾਰਡ ਵਾਸਤੇ, ਸਟਰੈਂਥਨਿੰਗ ਵਾਸਤੇ ਬਹੁਤ ਜ਼ਰੂਰੀ ਹੈ। ਇਹ ਫੋਲੇਟ ਤੇ ਫੋਲਿਕ ਐਸਿਡ ਸਾਨੂੰ ਕਿਹੜੇ ਫੂਡਸ ਤੋਂ ਮਿਲਦਾ ਹੈ? ਇਹ ਸਾਨੂੰ ਡਾਰਕ ਗ੍ਰੀਨ ਲੀਫੀ ਵੈਜੀਟੇਬਲਸ ਤੋਂ ਮਿਲਦਾ ਹੈ। ਜਿਵੇਂ ਗੱਲ ਕਰੀਏ ਸਪਿਨਚ ਹੈ, ਕੇਲ ਹੈ। ਇਸ ਤੋਂ ਇਲਾਵਾ ਤੁਸੀਂ ਪੀਸ ਲੈ ਸਕਦੇ ਹੋ, ਪੀਨਟਸ ਐਡ ਕਰ ਸਕਦੇ ਹੋ, ਔਰੇਂਜਸ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਹਰੀਆਂ ਦਾਲਾਂ ਐਡ ਕਰੋ, ਰਾਜਮਾ ਚਨੇ ਐਡ ਕਰੋ। ਇਹ ਤੁਹਾਨੂੰ ਵੀਕਨੈਸ ਨਹੀਂ ਆਉਣ ਦੇਣਗੇ ਤੇ ਤੁਹਾਨੂੰ ਹੈਲਦੀ ਫੀਲ ਕਰਾਉਣਗੇ। ਅੱਜ ਅਸੀਂ ਗੱਲ ਕਰਾਂਗੇ Pregnancy ਡਾਈਟਸ ਦੀ। ਜਿਹੜੀ ਔਰਤ ਪ੍ਰੈਗਨੈਂਟ ਹੈ, ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹ ਹੈਲਦੀ ਫੂਡਸ ਖਾਏ। ਬਾਜ਼ਾਰ ਦਾ ਖਾਣਾ ਬਿਲਕੁਲ ਨਹੀਂ ਖਾਣਾ, ਕਿਉਂਕਿ ਉਹ ਡਾਈਜੈਸ਼ਨ 'ਚ ਮੁਸ਼ਕਿਲ ਕਰਦਾ ਹੈ ਤੇ ਉਹ ਬੱਚੇ ਵਾਸਤੇ ਨੁਕਸਾਨਦੇਹ ਹੈ। ਕੋਸ਼ਿਸ਼ ਕਰੋ ਘਰ ਦੇ ਬਣੇ ਹੈਲਦੀ ਸਬਜ਼ੀਆਂ ਖਾਓ, ਫਰੂਟਸ ਖਾਓ, ਸਾਫ਼ ਕਰਕੇ ਅੱਛੀ ਤਰ੍ਹਾਂ ਧੋ ਕੇ ਖਾਓ, ਬੋਇਲਡ ਪਾਣੀ ਪੀਓ, ਧਿਆਨ ਰੱਖੋ ਆਪਣੀ ਸਿਹਤ ਦਾ, ਕਿਉਂਕਿ ਇਮਿਊਨਿਟੀ ਇਸ ਟਾਈਮ ਤੇ ਬਹੁਤ ਵੀਕ ਹੋ ਜਾਂਦੀ ਹੈ ਤੇ ਸਾਨੂੰ ਕੁਝ ਨਿਊਟ੍ਰੀਐਂਟਸ ਦਾ ਧਿਆਨ ਰੱਖਣਾ ਪੈਂਦਾ। ਸਾਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਡਾਈਟ ਦੇ ਵਿੱਚ ਅਸੀਂ ਪ੍ਰੋਟੀਨ ਜ਼ਰੂਰ ਇਨਕਲੂਡ ਕਰੀਏ। ਅਗਰ ਤੁਸੀਂ ਪ੍ਰੈਗਨੈਂਟ ਹੋ ਤਾਂ ਕੋਸ਼ਿਸ਼ ਕਰੋ ਪ੍ਰੋਟੀਨ ਰਿਚ ਡਾਈਟ ਜ਼ਰੂਰ ਲਓ। ਪ੍ਰੋਟੀਨ ਦੇ ਵਿੱਚ ਤੁਸੀਂ ਐਡ ਕਰਨ ਵਾਸਤੇ ਨਾਨ ਵੈਜੀਟੇਰੀਅਨ ਸੋਰਸਸ ਹੈ ਪ੍ਰੋਟੀਨਸ ਦੇ, ਜਿਵੇਂ ਤੁਸੀਂ ਐਗ ਲੈ ਸਕਦੇ ਹੋ, ਫਿਸ਼ ਲੈ ਸਕਦੇ ਹੋ, ਚਿਕਨ ਬ੍ਰੈਸਟ ਲੈ ਸਕਦੇ ਹੋ। ਅਗਰ ਤੁਸੀਂ ਵੈਜੀਟੇਰੀਅਨ ਹੋ ਤੇ ਤੁਸੀਂ ਦਾਲਾਂ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ, ਪਨੀਰ ਐਡ ਕਰ ਸਕਦੇ ਹੋ, ਟੋਫੂ ਐਡ ਕਰ ਸਕਦੇ ਹੋ। Vitamin D rich foods add ਕਰੋ, ਜਿਹੜੇ ਬੋਨਸ ਨੂੰ ਬੱਚੇ ਦੀ ਸਟਰੈਂਥਨ ਕਰਨ ਵਾਸਤੇ ਹੈਲਪ ਕਰੇਗਾ। ਇਹਦੇ 'ਚ ਅਸੀਂ ਗੱਲ ਕਰੀਏ ਤੇ ਇਹਦੇ 'ਚ ਫੈਟੀ ਫਿਸ਼ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਔਰੇਂਜਸ ਲੈ ਸਕਦੇ ਹੋ, ਕੇਲ ਲੈ ਸਕਦੇ ਹੋ, green leafy vegetables add ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ। ਕੋਸ਼ਿਸ਼ ਕਰੋ ਆਪਣੀ ਡਾਈਟ ਦੇ ਵਿੱਚ ਫੋਲੇਟ ਤੇ ਫੋਲਿਕ ਐਸਿਡ ਰਿਚ ਫੂਡਸ ਲਓ, ਜਿਹੜੇ ਕਿ ਬੱਚੇ ਦੀ ਬ੍ਰੇਨ ਤੇ ਸਪਾਈਨਲ ਕਾਰਡ ਵਾਸਤੇ, ਸਟਰੈਂਥਨਿੰਗ ਵਾਸਤੇ ਬਹੁਤ ਜ਼ਰੂਰੀ ਹੈ।
ਇਹ ਫੋਲੇਟ ਤੇ ਫੋਲਿਕ ਐਸਿਡ ਸਾਨੂੰ ਕਿਹੜੇ ਫੂਡਸ ਤੋਂ ਮਿਲਦਾ ਹੈ? ਇਹ ਸਾਨੂੰ ਡਾਰਕ ਗ੍ਰੀਨ ਲੀਫੀ ਵੈਜੀਟੇਬਲਸ ਤੋਂ ਮਿਲਦਾ ਹੈ। ਜਿਵੇਂ ਗੱਲ ਕਰੀਏ ਸਪਿਨਚ ਹੈ, ਕੇਲ ਹੈ, ਇਸ ਤੋਂ ਇਲਾਵਾ ਤੁਸੀਂ ਪੀਸ ਲੈ ਸਕਦੇ ਹੋ, ਪੀਨਟਸ ਐਡ ਕਰ ਸਕਦੇ ਹੋ, ਔਰੇਂਜਸ ਐਡ ਕਰ ਸਕਦੇ ਹੋ ਆਪਣੀ ਡਾਈਟ ਦੇ ਵਿੱਚ, ਹਰੀਆਂ ਦਾਲਾਂ ਐਡ ਕਰੋ, ਰਾਜਮਾ ਚਨੇ ਐਡ ਕਰੋ। ਇਹ ਤੁਹਾਨੂੰ ਵੀਕਨੈਸ ਨਹੀਂ ਆਉਣ ਦੇਣਗੇ ਤੇ ਤੁਹਾਨੂੰ ਹੈਲਦੀ ਫੀਲ ਕਰਾਉਣਗੇ।